ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਦੇ ਲਈ ਅੱਜ ਆਪਾਂ ਕੁਝ ਬੇਸਿਕ ਮੁੱਢਲੇ ਜਿਹੇ ਸਵਾਲਾਂ ਦਾ ਅਭਿਆਸ ਕਰਾਂਗੇ। ਇਹਨਾਂ ਵਿੱਚੋਂ ਆਮ ਤੌਰ ਤੇ ਜਵਾਹਰ ਨਵੋਦਿਆ ਪ੍ਰੀਖਿਆਵਾਂ ਦੇ ਵਿੱਚ ਦੋ ਜਾਂ ਤਿੰਨ ਸਵਾਲ ਆਮ ਤੌਰ ਤੇ ਆ ਹੀ ਜਾਂਦੇ ਨੇ, ਇਸ ਤੋਂ ਵੱਧ ਵੀ ਆ ਜਾਂਦੇ ਨੇ। ਇਹ ਸਵਾਲ ਵੀ ਮੈਨੇ ਜਿਹੜੇ ਪੁਰਾਣੇ ਸਵਾਲ ਨੇ, ਪੁਰਾਣੇ ਪੇਪਰਾਂ ਦੇ ਵਿੱਚ ਆਏ ਹੋਏ ਨੇ, ਉਹਨਾਂ ਦੀਆਂ ਕੁਝ ਸੰਖਿਆਵਾਂ ਨੂੰ ਬਦਲ ਕੇ ਆਪਦੇ ਤਰੀਕੇ ਦੇ ਨਾਲ ਬਣਾਏ ਹਨ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੋਵੋਗੇ। ਤੇ ਇਹ ਬਹੁਤ ਹੀ ਸੌਖੇ ਸਵਾਲ ਨੇ ਤੇ ਮੁੱਢਲੇ ਤੌਰ ਦੇ ਸਵਾਲ ਨੇ ਤੇ ਆਓ ਆਪਾਂ ਅੱਜ ਇਹਨਾਂ ਦੀ ਤਿਆਰੀ ਕਰੀਏ। ਤੇ ਸਾਡੀ ਜਿਹੜੀ ਪਹਿਲਾ ਸਵਾਲ ਹੈ, ਉਹ ਹੈ 2,02,202 ਨੂੰ ਕਿਵੇਂ ਲਿਖਿਆ ਜਾਂਦਾ ਹੈ? 2,02,202। ਪਿਆਰੇ ਬੱਚਿਓ, ਇਹਨਾਂ ਦੇ ਵਿੱਚ ਆਮ ਤੌਰ ਤੇ ਹੀ ਸਾਨੂੰ ਗਲਤੀ ਹੋ ਜਾਂਦੀ ਹੈ। ਗਲਤੀ ਨਾ ਹੋਵੇ ਤਾਂ ਪਹਿਲਾਂ ਆਪਾਂ ਲਿਖ ਲੈਂਦੇ ਹਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000 ਤੇ ਲੱਖ। ਪਿਆਰੇ ਬੱਚਿਓ, ਜਿਹੜਾ ਅੰਕ ਜਿਸ ਦਾ ਦਿੱਤਾ ਹੈ, 2 ਲੱਖ, ਆਪਾਂ 2 ਲੱਖ ਪਾ ਲੈਂਦੇ ਹਾਂ। 2000, ਮਤਲਬ 10,000 ਦਾ ਕੋਈ ਅੰਕ ਸਾਨੂੰ ਨਹੀਂ ਦਿੱਤਾ ਹੈ, 2000, ਅਸੀਂ 2000 ਪਾ ਲੈਂਦੇ ਹਾਂ। ਸੈਂਕੜੇ ਦੇ ਸਥਾਨ ਤੇ ਦਿੱਤਾ ਹੈ 200, 2 ਪਾ ਲੈਂਦੇ ਹਾਂ। ਦਹਾਈ ਦੇ ਸਥਾਨ ਤੇ ਕੋਈ ਵੀ ਅੰਕ ਨਹੀਂ ਦਿੱਤਾ ਹੈ, ਇਕਾਈ ਦੇ ਸਥਾਨ ਤੇ ਫੇਰ ਸਾਨੂੰ ਦਿੱਤਾ ਹੈ 2। ਜਿੱਥੇ ਕੋਈ ਵੀ ਅੰਕ ਨਹੀਂ ਆਇਆ, ਅਸੀਂ ਉੱਥੇ ਪਾ ਦਿੰਦੇ ਹਾਂ 0। ਇਹ ਸਾਡੀ ਸੰਖਿਆ ਬਣ ਗਈ 2,02,202। ਪਿਆਰੇ ਵਿਦਿਆਰਥੀਓ, ਜਿਵੇਂ ਆਪਾਂ ਨੂੰ ਪਤਾ ਹੈ ਕਿ ਗਣਿਤ ਨਾਲ ਸੰਬੰਧਿਤ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ 20 ਸਵਾਲ ਆਣੇ ਹਨ ਤੇ ਉਹ 20 ਸਵਾਲ ਲਗਭਗ 20 ਤਰ੍ਹਾਂ ਦੇ ਹੀ ਹੁੰਦੇ ਹਨ। ਤੇ ਇਸ ਕਰਕੇ ਅੱਜ ਆਪਾਂ ਲਗਭਗ ਪਹਿਲੀ ਤੇ ਦੂਜੀ ਕਿਸਮ ਦੇ ਸਵਾਲਾਂ ਨੂੰ ਹੱਲ ਕਰਨ ਦਾ ਯਤਨ ਕਰ ਰਹੇ ਹਾਂ। ਸਾਡਾ ਜਿਹੜਾ ਦੂਜਾ ਸਵਾਲ ਹੈ ਪਿਆਰੇ ਬੱਚਿਓ, ਉਹ ਹੈ, ਅੰਕ ਸਾਨੂੰ ਦਿੱਤੇ ਨੇ 9, 7, 0, 1, 6। ਇਹਨਾਂ ਅੰਕਾਂ ਵਿੱਚੋਂ ਚਾਰ ਅੰਕ ਵਰਤ ਕੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਦਾ ਅੰਤਰ ਪਤਾ ਕਰੋ। ਪਿਆਰੇ ਬੱਚਿਓ, ਇਹੋ ਜਿਹੇ ਸਵਾਲਾਂ ਦੇ ਵਿੱਚ ਸਾਡੇ ਤੋਂ ਆਮ ਤੌਰ ਤੇ ਕਾਹਲੀ ਦੇ ਵਿੱਚ ਗਲਤੀ ਹੋ ਜਾਂਦੀ ਹੈ, ਤਾਂ ਰਕਮ ਨੂੰ ਸਮਝਣਾ ਜ਼ਰੂਰ ਹੈ। ਇਹ ਗੱਲ ਤੁਸੀਂ ਬੜੇ ਧਿਆਨ ਨਾਲ ਦੇਖਿਓ ਵੀ ਸਾਨੂੰ ਅੰਕ ਦਿੱਤੇ ਨੇ 5, ਪਰ ਅਸੀਂ ਵਰਤਣੇ ਕਿੰਨੇ ਨੇ? 4। ਤੇ ਸੰਖਿਆ ਕਿਹੜੀ ਬਣਾਉਣੀ ਹੈ? 4 ਅੰਕਾਂ ਦੀ, ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ। ਤਾਂ ਪਿਆਰੇ ਬੱਚਿਓ, ਰਕਮ ਜਦੋਂ ਤੁਹਾਡੇ ਸਮਝ 'ਚ ਆ ਗਈ ਤਾਂ ਸਵਾਲ ਗਲਤ ਹੋਣ ਦੇ ਜਿਹੜੇ ਚਾਂਸਸ ਨੇ, ਉਹ ਬਹੁਤ ਘਟ ਜਾਂਦੇ ਨੇ। ਇਸ ਕਰਕੇ ਸਭ ਤੋਂ ਪਹਿਲਾ ਕੰਮ ਇਹੀ ਕਰਨਾ ਕਿ ਸਵਾਲ ਨੂੰ, ਰਕਮ ਨੂੰ ਬੜੀ ਚੰਗੀ ਤਰ੍ਹਾਂ ਆਪਣੇ ਦਿਮਾਗ ਦੇ ਵਿੱਚ ਬਿਠਾਉਣਾ ਹੈ, ਵਾਰ-ਵਾਰ ਇਹੋ ਜਿਹੇ ਸਵਾਲਾਂ ਦਾ ਅਭਿਆਸ ਕਰਨਾ ਹੈ। ਤਾਂ ਆਪਾਂ ਚਾਰ ਅੰਕ, ਵੱਡੀ ਤੋਂ ਵੱਡੀ ਸੰਖਿਆ ਬਣਾ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਵੱਡਾ ਅੰਕ ਲੈਣਾ ਹੈ। ਤਾਂ ਇਹਨਾਂ ਅੰਕਾਂ ਦੇ ਵਿੱਚੋਂ ਜੇ ਆਪਾਂ ਦੇਖੀਏ ਤਾਂ ਸਭ ਤੋਂ ਵੱਡਾ ਅੰਕ ਹੈ 9। 9 ਅਸੀਂ ਲੈ ਲਿਆ। 9 ਤੋਂ ਬਾਅਦ ਹੈ 7, 7 ਅਸੀਂ ਲੈ ਲਿਆ, ਫਿਰ ਹੈ 6, ਫਿਰ 1। ਇਹ ਅਸੀਂ ਚਾਰ ਅੰਕ ਵੱਡੇ ਲੈ ਲਏ ਤੇ ਇਹਨਾਂ ਨੂੰ ਘਟਦੇ ਕ੍ਰਮ ਦੇ ਵਿੱਚ ਲਿਖ ਲਿਆ, ਭਾਵ ਪਹਿਲਾ ਵੱਡਾ ਅੰਕ, ਫਿਰ ਉਸ ਤੋਂ ਛੋਟਾ, ਫਿਰ ਉਸ ਤੋਂ ਛੋਟਾ, ਫਿਰ ਸਭ ਤੋਂ ਛੋਟਾ, ਕਿਉਂਕਿ ਅਸੀਂ ਚਾਰ ਅੰਕਾਂ ਦੀ ਹੀ ਸੰਖਿਆ ਬਣਾਉਣੀ ਹੈ। ਤੇ ਹੁਣ ਅਸੀਂ ਇਹ ਵੱਡੀ ਤੋਂ ਵੱਡੀ ਸੰਖਿਆ ਅਸੀਂ ਲਿਖ ਲਈ ਹੈ, ਵੱਡੀ ਤੋਂ ਵੱਡੀ ਸੰਖਿਆ। ਹੁਣ ਇਸੇ ਤਰ੍ਹਾਂ ਅਸੀਂ ਲਿਖਣੀ ਹੈ ਛੋਟੀ ਸੰਖਿਆ। ਪਿਆਰੇ ਬੱਚੇ, ਛੋਟੀ ਲਈ ਸਭ ਤੋਂ ਛੋਟਾ ਅੰਕ ਸਭ ਤੋਂ ਪਹਿਲਾਂ ਲੈਣਾ ਹੈ। ਤਾਂ ਸਭ ਤੋਂ ਪਹਿਲਾਂ ਆਏਗੀ 0। 0 ਨੂੰ ਅਸੀਂ ਨਹੀਂ ਲਿਖ ਸਕਦੇ, ਕਿਉਂਕਿ 0 ਜੇ ਸਭ ਤੋਂ ਪਹਿਲੇ ਅੰਕ ਤੇ ਆ ਜਾਵੇ ਤਾਂ ਇਹ ਜਿਹੜੀ ਸੰਖਿਆ ਅਸੀਂ ਬਣਾਵਾਂਗੇ, ਉਹ ਤਿੰਨ ਅੰਕਾਂ ਦੀ ਰਹਿ ਜਾਏਗੀ। ਤਾਂ ਕਰਕੇ 0 ਨੂੰ ਅਸੀਂ ਦੂਜੇ ਨੰਬਰ ਤੇ ਲਵਾਂਗੇ। ਤਾਂ ਸਭ ਤੋਂ ਫੇਰ ਛੋਟਾ ਅੰਕ ਕਿਹੜਾ ਰਹਿ ਗਿਆ? 1, ਫਿਰ 0। ਹੁਣ 1 ਵੀ ਲੈ ਲਿਆ, 0 ਵੀ ਲੈ ਲਿਆ, ਫਿਰ 6 ਤੇ ਫਿਰ 7। ਤਾਂ ਹੁਣ ਅਸੀਂ ਇਹਨਾਂ ਦਾ ਕਰਨਾ ਹੈ ਅੰਤਰ। ਅੰਤਰ ਲਈ ਅਸੀਂ ਕਰਾਂਗੇ ਘਟਾ। ਪਿਆਰੇ ਬੱਚਿਓ, ਇਹ ਬਣ ਜਾਏਗਾ 11, ਇਹ ਰਹਿ ਜਾਏਗਾ 5। 11 ਦੇ ਵਿੱਚੋਂ 7 ਕੱਢੇ 4, 5 ਚੋਂ 6 ਨਹੀਂ ਕੱਢ ਸਕਦੇ, ਇੱਕ ਹਾਸਲ ਇੱਧਰੋਂ ਲੈ ਲਾਂਗੇ ਅਸੀਂ। ਇਹ ਬਣ ਜਾਏਗਾ 15। 15 ਚੋਂ 6 ਕੱਢੇ 9, 6 ਦਾ 6, 8 ਦੇ ਵਿੱਚੋਂ 1 ਕੱਢਿਆ, 9 ਦੇ ਵਿੱਚੋਂ 1 ਕੱਢਿਆ 8। 8694 ਸਾਡਾ ਉੱਤਰ ਆਏਗਾ। ਪਿਆਰੇ ਬੱਚਿਓ, ਜਵਾਹਰ ਨਵੋਦਿਆ ਦਾ ਜੋ ਪੇਪਰ ਹੋਣਾ ਹੈ ਤੁਹਾਡਾ, ਉਹ ਸਮਾਂ ਵੱਧ ਹੈ। ਇਸ ਕਰਕੇ ਕਿਸੇ ਵੀ ਸਵਾਲ ਤੇ ਜ਼ਿਆਦਾ ਸਮਾਂ ਨਸ਼ਟ ਨਾ ਹੋਵੇ, ਉਸ ਦੀ ਤਿਆਰੀ ਅਸੀਂ ਪਹਿਲਾਂ ਤੋਂ ਕਰਨੀ ਹੈ। ਤਾਂ ਸਾਡੇ ਲਈ ਅਗਲਾ ਸਵਾਲ ਆ ਗਿਆ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੇ ਅਭਾਜ ਗੁਣਨਖੰਡ ਹੁੰਦੇ ਹਨ। ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੈ 1000। ਵੱਡੀ ਤੋਂ ਵੱਡੀ ਸੰਖਿਆ, ਪਿਆਰੇ ਬੱਚੇ, ਆਪਾਂ ਨੂੰ ਪਤਾ ਹੈ, ਚਾਰ ਸਮੇਂ ਆਪਾਂ 9 9 9 ਪਾਵਾਂਗੇ, 9999, ਉਹ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੈ। 1000 ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੈ। ਤੇ ਆਪਾਂ ਦਾ ਕਰਨਾ ਕੀ ਹੈ? ਅਭਾਜ ਗੁਣਨਖੰਡ ਪਤਾ ਕਰਨੇ ਹਨ। ਅਭਾਜ ਗੁਣਨਖੰਡ, ਪਿਆਰੇ ਬੱਚਿਓ, ਇਹਦੀ ਆਪਾਂ ਇਹ ਭਾਗ ਵਿਧੀ ਅਪਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ 2 ਤੇ। 2 ਅਭਾਜ ਹੁੰਦਾ ਹੈ ਤੇ ਸਭ ਤੋਂ ਛੋਟਾ ਅੰਕ ਹੈ। 2 5 10, ਜ਼ੀਰੋਆਂ ਦੀਆਂ ਜ਼ੀਰੋਆਂ, ਇੱਥੇ ਆ ਜਾਵੇਗਾ 500, ਪਿੱਛੇ ਜ਼ੀਰੋ ਹੈ। ਫਿਰ ਅਸੀਂ 2 ਤੇ ਜਾਵਾਂਗੇ।
2 5 0, ਪਿੱਛੇ 0 ਹੈ, ਫਿਰ ਅਸੀਂ 2 ਤੇ ਜਾਵਾਂਗੇ, 1, 200, 125, 125। ਹੁਣ ਇਹ ਸੰਖਿਆ 2 ਤੇ ਨਹੀਂ ਜਾ ਸਕਦੀ, 3 ਤੇ ਵੀ ਨਹੀਂ ਜਾਂਦੀ, 4 ਤੇ ਵੀ ਨਹੀਂ ਜਾ ਸਕਦੀ, 5 ਤੇ ਜਾਵੇਗੀ। 25 ਪੰਜੇ 125। ਫਿਰ ਆਪਾਂ ਇਹਨੂੰ 5 ਤੇ ਲੈ ਲੈਂਦੇ ਹਾਂ, 5 5 25। ਤਾਂ ਇੱਥੇ ਸਾਡਾ ਸਵਾਲ ਖਤਮ ਹੋ ਗਿਆ। ਜੇ ਤੁਸੀਂ ਨੀਚੇ 1 ਲੈ ਕੇ ਆਉਣਾ ਚਾਹੁੰਦੇ ਹੋ ਤਾਂ 5 ਏਕਮ 5, 1 ਤੇ ਸਾਡਾ ਸਵਾਲ ਖਤਮ ਹੋ ਜਾਂਦਾ ਹੈ। ਤਾਂ ਸਾਡੇ ਅਭਾਜ ਗੁਣਨਖੰਡ ਕਿਹੜੇ ਕਿਹੜੇ ਬਣੇ, ਆਪਾਂ ਇਹਦੇ ਵਿੱਚੋਂ ਕੱਢ ਕੇ ਲਿਖ ਲੈਂਦੇ ਹਾਂ। 2, 2, 2, 5, 5 ਤੇ 5। ਇਹ ਸਾਡੇ ਅਭਾਜ ਗੁਣਨਖੰਡ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੇ ਬਣ ਗਏ ਹਨ। ਸਾਡਾ ਅਗਲਾ ਸਵਾਲ ਹੈ ਪਿਆਰੇ ਬੱਚਿਓ, 349 ਗੁਣਾ 51 ਜੋੜ ਬਰੈਕਟ ਦੇ ਵਿੱਚ ਦਿੱਤਾ ਹੈ 632 ਭਾਗ 31। ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਅਸੀਂ ਬਰੈਕਟ ਹੱਲ ਕਰਨੀ ਹੈ। ਬਰੈਕਟ ਹੱਲ ਆਪਾਂ ਕਰ ਲੈਂਦੇ ਹਾਂ। 632 ਦੀ 31 ਦੇ ਨਾਲ ਭਾਗ ਕਰਨੀ ਹੈ, 31 ਦੂਣੀ 62। ਪਿਆਰੇ ਬੱਚਿਓ, ਪਹਾੜੇ ਬਹੁਤ ਜ਼ਰੂਰੀ ਨੇ ਨਵੋਦਿਆ ਦੀ ਤਿਆਰੀ ਦੇ ਵਿੱਚ। ਤੁਹਾਨੂੰ ਘੱਟੋ ਘੱਟ 25 ਤੱਕ ਪਹਾੜੇ ਆਉਂਦੇ ਹੋਣ ਤਾਂ ਤੁਸੀਂ ਅਜਿਹੇ ਸਵਾਲਾਂ ਨੂੰ ਬਹੁਤ ਜਲਦੀ ਹੱਲ ਕਰਨ ਦੇ ਕਾਬਿਲ ਬਣ ਸਕਦੇ ਹੋ। ਤਾਂ ਪਹਾੜੇ ਜ਼ਰੂਰ ਯਾਦ ਕਰਿਆ ਕਰੋ। 3 ਦੇ ਵਿੱਚੋਂ 2 ਘਟਾਇਆ 1, 6 ਚੋਂ 6 ਘਟਾਇਆ 0, ਲਿਖਣ ਦੀ ਲੋੜ ਨਹੀਂ ਹੈ, ਉੱਪਰੋਂ ਉਤਾਰ ਲਿਆ 2। ਤਾਂ ਉੱਪਰੋਂ ਅੱਖਰ ਉਤਾਰਿਆ ਤਾਂ ਇਹਨੂੰ ਵੰਡਣਾ ਬਹੁਤ ਜ਼ਰੂਰੀ ਹੁੰਦਾ ਹੈ। 31 0 0, ਫਿਰ ਆਪਾਂ ਘਟਾ ਲੈਂਦੇ ਹਾਂ, ਘਟਾ ਕੇ ਆ ਗਿਆ 12 ਬਾਕੀ। ਤਾਂ ਅਸੀਂ ਬਾਕੀ ਵਾਲੀ ਸੰਖਿਆ ਛੱਡ ਦਿੰਦੇ ਹਾਂ, ਇਕੱਲਾ ਰਾਉਂਡ ਫਿਗਰ ਇਹ ਲੈ ਲੈਂਦੇ ਹਾਂ 20। 349 ਗੁਣਾ 51 ਜੋੜ 20, ਬਰੈਕਟ ਹੱਲ ਕਰਕੇ ਸਾਡਾ ਕਿੰਨਾ ਆ ਗਿਆ? 20। ਤਾਂ ਹੁਣ ਬੋਡਮਾਸ ਦੇ ਫਾਰਮੂਲੇ ਦੇ ਅਨੁਸਾਰ ਅਸੀਂ ਹੁਣ ਗੁਣਾ ਹੱਲ ਕਰਨੀ ਹੈ। ਆਪਾਂ 349 ਦੀ 51 ਦੇ ਨਾਲ ਗੁਣਾ ਕਰ ਲੈਂਦੇ ਹਾਂ। 9, 4, 3, 5 ਦਾ ਪਹਾੜਾ ਪੜ੍ਹਾਂਗੇ, 5 ਨਾਏ 45, ਹਾਸਲ 4, 5 ਚੌਕੇ 20 ਤੇ 4 24, ਹਾਸਲ 2, 5 ਤੇ 15 ਤੇ 2 17। ਇਹਦਾ ਜੋੜ ਲਗਾ ਲੈਂਦੇ ਹਾਂ। 9, 4 ਤੇ 5 9, 3 ਤੇ 4 7, 7 1। ਇਹ ਸਾਡਾ ਆ ਗਿਆ 17,799 ਜੋੜ 20। ਹੁਣ ਇਹਦੇ ਵਿੱਚ ਅਸੀਂ 20 ਜੋੜ ਦਿੰਦੇ ਹਾਂ। 9, 9 ਤੇ 2 11, ਹਾਸਲ 1, 7 ਤੇ 1 8, 17,819 ਸਾਡਾ ਇਸ ਸਵਾਲ ਦਾ ਉੱਤਰ ਆ ਗਿਆ ਹੈ। ਸਾਡਾ ਅਗਲਾ ਸਵਾਲ ਹੈ ਪਿਆਰੇ ਬੱਚਿਓ, ਸਾਨੂੰ ਅੰਕ ਦਿੱਤੇ ਹਨ 5, 0, 7, ਤਿੰਨ ਅੰਕ ਸਾਨੂੰ ਦਿੱਤੇ ਹਨ। ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਦਾ ਅੰਤਰ ਪਤਾ ਕਰੋ। ਪਿਆਰੇ ਬੱਚਿਓ, ਇਹਦੇ ਵਿੱਚ ਵੀ ਬੱਚੇ ਜਿਹੜੇ ਅਕਸਰ ਗਲਤੀ ਕਰ ਦਿੰਦੇ ਨੇ, ਕਿਉਂਕਿ ਰਕਮ ਸਵਾਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਇਹਦੇ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਵੀ ਕਿਹੜਾ ਅੰਕ ਤੁਸੀਂ ਕਿੰਨੇ ਵਾਰ ਵਰਤਣਾ ਹੈ, ਪਰ ਇਹ ਜ਼ਰੂਰ ਦਿੱਤਾ ਹੈ ਵੀ ਇਹ ਤਿੰਨ ਅੰਕ ਜ਼ਰੂਰ ਵਰਤਣੇ ਹਨ। ਤੇ ਇਹਨਾਂ ਤਿੰਨ ਅੰਕਾਂ ਤੋਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਅਸੀਂ ਸਭ ਤੋਂ ਪਹਿਲਾਂ ਬਣਾ ਲੈਂਦੇ ਹਾਂ। ਵੱਡੀ ਸੰਖਿਆ, ਵੱਡੀ ਸੰਖਿਆ ਵਾਸਤੇ ਪਿਆਰੇ ਬੱਚਿਓ ਆਪਾਂ ਨੇ ਕਿਹੜਾ ਅੰਕ ਪਹਿਲਾਂ ਲੈਣਾ ਹੁੰਦਾ ਹੈ? ਵੱਡਾ ਅੰਕ 7 ਅਸੀਂ ਪਹਿਲਾਂ ਲੈ ਲਿਆ ਤੇ ਕੁੱਲ ਅੰਕ ਬਣਾਉਣੇ ਹਨ 5, ਤਾਂ ਅਸੀਂ 7 ਨੂੰ ਤਿੰਨ ਵਾਰ ਵਰਤ ਲੈਂਦੇ ਹਾਂ। ਵੱਡਾ ਅੰਕ ਹੈ, ਵੱਧ ਵਾਰ ਵਰਤਿਆ ਜਾ ਸਕਦਾ ਹੈ, ਕਿਉਂਕਿ ਪੰਜ ਅੰਕਾਂ ਦੀ ਅਸੀਂ ਸੰਖਿਆ ਬਣਾਉਣੀ ਹੈ। 5 ਤੇ 0 ਸਭ ਤੋਂ ਛੋਟੀ ਹੈ, ਅਸੀਂ ਐਂਡ ਤੇ ਲੈ ਜਾਂਦੇ ਹਾਂ, ਕਿਉਂਕਿ ਇਹ ਸਾਰੇ ਦੇ ਸਾਰੇ ਅੰਕ ਵਰਤਨੇ ਹਨ। ਪਰ ਸਾਨੂੰ ਇਸ ਸਵਾਲ ਵਿੱਚ ਇਹ ਕੁਝ ਵੀ ਨਹੀਂ ਦਿੱਤਾ ਵੀ ਕਿਹੜਾ ਅੰਕ ਕਿੰਨੇ ਵਾਰ ਵਰਤਣਾ ਹੈ। ਕੋਈ ਸਾਡੇ ਤੇ ਇਸ ਤਰ੍ਹਾਂ ਦੀ ਸੀਮਾ ਨਹੀਂ ਲਗਾਈ ਗਈ ਵੀ ਤੁਸੀਂ ਅੰਕ ਨੂੰ ਦੋ ਵਾਰ ਤੋਂ ਵੱਧ ਨਹੀਂ ਵਰਤ ਸਕਦੇ। ਬਹੁਤ ਸਾਰੇ ਸਵਾਲਾਂ ਵਿੱਚ ਐਦਾਂ ਵੀ ਆ ਜਾਂਦਾ ਹੈ ਕਿ ਤੁਸੀਂ ਵੱਧ ਤੋਂ ਵੱਧ ਦੋ ਵਾਰ ਇੱਕ ਅੰਕ ਨੂੰ ਵਰਤ ਸਕਦੇ ਹੋ। ਜੇ ਦੋ ਵਾਰ ਹੁੰਦਾ ਤਾਂ ਅਸੀਂ ਦੋ ਵਾਰ 7 ਦਾ ਪ੍ਰਯੋਗ ਕਰਨਾ ਸੀ ਤੇ ਦੋ ਵਾਰ ਹੀ 5 ਦਾ, ਪਰ ਇਹਦੇ ਵਿੱਚ ਕੋਈ ਸੀਮਾ ਨਹੀਂ ਹੈ। ਇਸ ਕਰਕੇ ਅਸੀਂ ਇਕੱਲੇ 7 ਨੂੰ ਹੀ ਵੱਧ ਵਾਰ ਵਰਤਾਂਗੇ ਤੇ ਇਹਨੂੰ ਪੰਜ ਅੰਕਾਂ ਦੀ ਸੰਖਿਆ ਬਣਾ ਲਵਾਂਗੇ। ਇਸੇ ਤਰ੍ਹਾਂ ਆਪਾਂ ਬਣਾਵਾਂਗੇ ਪਿਆਰੇ ਬੱਚਿਓ ਛੋਟੀ। ਛੋਟੀ ਲਈ ਸਭ ਤੋਂ ਛੋਟਾ ਅੰਕ ਅਸਲ ਵਿੱਚ 0, 0 ਨੂੰ ਪਹਿਲੇ ਨੰਬਰ ਤੇ ਨਹੀਂ ਲੈ ਸਕਦੇ, ਤਾਂ ਆਪਾਂ ਲਵਾਂਗੇ 5। ਉਸ ਤੋਂ ਬਾਅਦ ਸਾਡੇ ਲਈ ਹੈ 0, ਤਾਂ 0 ਨੂੰ ਆਪਾਂ ਤਿੰਨ ਵਾਰ ਵਰਤ ਲਵਾਂਗੇ। ਫਿਰ ਸਭ ਤੋਂ ਵੱਡਾ ਅੰਕ ਹੈ 7। ਅੰਕ ਵੀ ਆਪਾਂ ਸਾਰੇ ਵਰਤਣੇ ਹਨ ਤੇ ਬਣਾਉਣੀ ਵੀ ਪੰਜ ਅੰਕਾਂ ਦੀ ਸੰਖਿਆ ਹੈ। ਠੀਕ ਹੈ, ਫਿਰ ਅਸੀਂ ਇਹਦਾ ਪਤਾ ਕਰਨਾ ਹੈ ਅੰਤਰ। ਅੰਤਰ ਲਈ ਆਪਾਂ ਇਹਦਾ ਕਰ ਦਿੰਦੇ ਹਾਂ ਘਟਾ। ਇਹ ਬਣ ਜਾਵੇਗਾ 0, 0 ਤੋਂ 7 ਨਹੀਂ ਘਟ ਸਕਦੇ ਤਾਂ 0 ਕੀ 5 ਲਵੇ ਇੱਕ ਹਾਸਲ ਲਿਆ ਇਹਨੇ, ਤੇ ਇਹ ਬਣ ਗਿਆ 10 ਤੇ 5 ਰਹਿ ਗਿਆ 4। 10 ਦੇ ਵਿੱਚੋਂ 7 ਕੱਢੇ 3, 4 ਦੇ ਵਿੱਚੋਂ 0 ਕੱਢੀ 4, 7, 7, 7 ਚੋਂ 5 ਕੱਢੇ 2, 27,743 ਸਾਡਾ ਉੱਤਰ ਆ ਗਿਆ ਹੈ। ਅਗਲਾ ਸਵਾਲ ਹੈ ਪਿਆਰੇ ਬੱਚਿਓ, 76,086 ਨੂੰ 13 ਨਾਲ ਭਾਗ ਕਰਨ ਤੇ ਬਾਕੀ ਕੀ ਆਉਂਦਾ ਹੈ? ਪਿਆਰੇ ਬੱਚਿਓ, ਬੜਾ ਸੌਖਾ ਸਵਾਲ ਹੈ, ਪਰ ਉੱਤਰ ਦੇਣ ਵੇਲੇ ਕਈ ਵਾਰੀ ਸਾਡੀ ਕਨਫਿਊਜ਼ਨ ਹੋ ਜਾਂਦੀ ਹੈ। ਤੁਹਾਨੂੰ ਦੱਸਦਾ ਹਾਂ ਕਿਸ ਤਰ੍ਹਾਂ। ਪਹਿਲਾਂ ਆਪਾਂ ਭਾਗ ਕਰ ਲੈਂਦੇ ਹਾਂ 76,086 ਦੀ 13 ਦੇ ਨਾਲ। 13 ਦਾ ਪਹਾੜਾ ਆਏਗਾ ਤਾਂ ਤੁਸੀਂ ਬੜਾ ਸੌਖਾ ਇਸ ਨੂੰ ਕਰ ਲਵੋਗੇ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਪਹਾੜੇ ਤੁਸੀਂ ਜ਼ਰੂਰ ਯਾਦ ਕਰੋ ਤਾਂ ਕਿ ਤੁਹਾਡੇ ਸਵਾਲ ਹੈ ਜਿਹੜੇ ਉਹ ਜਲਦੀ ਸਮੇਂ 'ਚ ਹੋ ਜਾਣ। ਸਾਡਾ ਜਿਹੜਾ ਪੇਪਰ ਆ ਉਹ ਸਮਾਂ ਵੱਧ ਹੁੰਦਾ ਹੈ। 13 ਪੰਜੇ 65, ਅਸੀਂ ਇਹਨੂੰ ਘਟਾ ਲੈਂਦੇ ਹਾਂ, 1 1, ਉੱਪਰੋਂ ਉਤਾਰੀ ਅਸੀਂ 0। ਤਾਂ ਪਿਆਰੇ ਬੱਚੇ, ਹੁਣ ਇਹ ਕਿੰਨੇ ਤੇ ਜਾਏਗਾ? 13 ਅੱਠੇ 104, 6, ਉੱਪਰੋਂ ਉਤਾਰਿਆ 8, 13 ਪੰਜੇ 65, ਇਹ ਅਸੀਂ ਘਟਾ ਲੈਂਦੇ ਹਾਂ 3, ਉੱਪਰੋਂ ਉਤਾਰਿਆ 6, 13 ਦੂਣੀ 26, ਘਟਾ ਕੇ ਆ ਗਿਆ 10 ਬਾਕੀ। ਤਾਂ ਪਿਆਰੇ ਬੱਚਿਓ, ਕਈ ਵਾਰ ਸਾਡੀ ਜਿਹੜੀ ਗੜਬੜ ਆ ਉਹ ਕਿੱਥੇ ਹੁੰਦੀ ਹੈ? ਸਾਨੂੰ ਜਿਹੜੇ ਇਹਦੇ ਉੱਤਰ ਦਿੱਤੇ ਹੁੰਦੇ ਨੇ, ਉੱਤਰਾਂ ਦੇ ਵਿੱਚ ਇਹ ਵੀ ਦਿੱਤਾ ਹੁੰਦਾ ਹੈ ਭਾਜਕ ਤੇ ਇਹ ਵੀ ਦਿੱਤਾ ਹੁੰਦਾ ਹੈ 5852 ਤੇ ਉੱਤਰਾਂ ਦੇ ਵਿੱਚ ਇਹ ਵੀ ਦਿੱਤਾ ਹੁੰਦਾ ਹੈ 10। ਪਰ ਅਸੀਂ ਕਈ ਵਾਰੀ ਕਾਹਲੀ ਕਾਹਲੀ ਦੇ ਵਿੱਚ ਇਹਦਾ ਭਾਗਫਲ ਹੀ ਦੇਖ ਲੈਂਦੇ ਹਾਂ ਵੀ ਇੰਨਾ ਉੱਤਰ ਆ ਗਿਆ, ਇਹਨੂੰ ਅਸੀਂ ਟਿੱਕ ਲਾ ਦਿੰਦੇ ਹਾਂ, ਜਿਹੜਾ ਕਿ ਗਲਤ ਹੈ। ਅਸੀਂ ਸਿਰਫ ਰਕਮ ਨੂੰ ਸਮਝਣਾ ਹੈ। ਰਕਮ 'ਚ ਕੀ ਪੁੱਛਿਆ ਹੈ ਸਾਨੂੰ? ਭਾਗ ਕਰਨ ਨਾਲ ਬਾਕੀ ਕੀ ਆਉਂਦਾ ਹੈ? ਬਾਕੀ ਸਾਡਾ ਆਇਆ 10, ਤਾਂ ਸਾਡਾ ਉੱਤਰ ਕਿਹੜਾ ਹੋਏਗਾ? 10 ਬਾਕੀ। ਬੇਟਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਪਹਾੜਿਆਂ ਦਾ ਬੜੀ ਜ਼ਰੂਰਤ ਪੈਂਦੀ ਹੈ ਸਾਨੂੰ ਇਹ ਦੋ ਤਿੰਨ ਸਵਾਲਾਂ ਦੇ ਵਿੱਚ। ਹੁਣ ਜਿਵੇਂ ਸਾਡਾ ਅਗਲਾ ਸਵਾਲ ਹੈ, 23 ਨੂੰ ਕਿੰਨੇ ਵਾਰ ਜੋੜਨ ਤੇ 161 ਆਵੇਗਾ? ਪਿਆਰੇ ਬੱਚਿਓ, 23 ਨੂੰ ਅਸੀਂ ਜੋੜੀ ਜਾਵਾਂਗੇ, ਜਦੋਂ 161 ਆ ਗਿਆ, ਅਸੀਂ ਦੇਖ ਲਾਂਗੇ 23 ਨੂੰ ਕਿੰਨੇ ਵਾਰ ਜੋੜਿਆ ਹੈ। ਜਾਂ ਇਸ ਦਾ ਬੜਾ ਸੌਖਾ ਤਰੀਕਾ ਹੈ, 161 ਨੂੰ 23 ਨਾਲ ਭਾਗ ਕਰ ਲਵੋ। ਜੇ ਤੁਹਾਨੂੰ ਪਹਾੜੇ ਆਂਦੇ ਨੇ, 23 ਦਾ ਪਹਾੜਾ ਕਿੱਥੇ ਤੱਕ ਪੜ੍ਹੀਏ ਵੀ 161 ਆ ਜਾਵੇ, ਤਾਂ ਬੜਾ ਸੌਖਾ ਹੋ ਜਾਵੇਗਾ, 23 ਸਾਤੇ 161। ਤਾਂ 23 ਨੂੰ ਜੇ ਅਸੀਂ 7 ਵਾਰ ਜੋੜਾਂਗੇ ਤਾਂ 161 ਆ ਜਾਵੇਗਾ। ਜਿਵੇਂ ਸਾਨੂੰ ਪਤਾ ਹੈ ਪਿਆਰੇ ਬੱਚਿਓ, ਜਿਹੜੀ ਗੁਣਾ ਹੁੰਦੀ ਹੈ ਉਹ ਤੇਜ਼ੀ ਨਾਲ ਕੀਤਾ ਹੋਇਆ ਜੋੜ ਹੁੰਦੀ ਹੈ। ਪਿਆਰੇ ਵਿਦਿਆਰਥੀਓ, ਜਿਨ੍ਹਾਂ ਦੋਸਤਾਂ ਨੇ ਮੇਰੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।